ਸਰ ਸ਼ਿਕਾ ਲ ਜੀ ਤੁਸੀਂ ਦੇਖ ਰਹੇ ਲੋਕ ਹਿੱਤ ਪੰਜਾਬ ਅਤੇ ਗੱਲ ਕਰਾਂਗੇ ਸੁਖਪਾਲ ਸਿੰਘ ਖੈਰਾ ਨੂੰ ਲੈ ਕੇ ਜਿਨ੍ਹਾਂ ਨੇ ਹਾਲੇ ਦੇ ਵਿੱਚ ਆਪਣੇ ਸੋਸ਼ਲ ਅਕਾਊਂਟ ਦੇਤੇ ਅਜਿਹਾ ਵੀਡੀਓ ਪਾਇਆ ਜਿਸ ਦੇ ਵਿੱਚ ਉਹਨਾਂ ਨੇ ਸੀਐਮ ਭਗਵੰਤ ਮਾਨ ਦੇ ਲੈਜ਼ੇ ਦੇ ਹੀ ਤਰਜ਼ ਦੇ ਉੱਤੇ ਇੱਕ ਕਹਾਣੀ ਸੁਣਾ ਕੇ ਅਸਲੀ ਅਤੇ ਨਕਲੀ ਦੀ ਸਚਾਈ ਦੱਸੀ ਹੈ ਕਿਉਂਕਿ ਹਾਲੇ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਕੁਝ ਵੀਡੀਓਜ਼ ਵਾਇਰਲ ਹੋਈਆਂ ਜਿਸ ਨੂੰ ਕਿ ਏਆਈਆ ਦੁਆਰਾ ਬਣਾ ਕੇ ਪੇਸ਼ ਕਰਨ ਦਾ ਦਾਵਾ ਕੀਤਾ ਜਾ ਰਿਹਾ ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਨੇ ਫਿਰ ਕੀਵੇਂ ਇਸ ਗੱਲ ਦੇ ਉੱਤੇ ਜਵਾਬ ਦਿੰਦੇ ਹੋਏ ਉਹਨਾਂ ਨੇ ਕਹਾਣੀ ਪੇਸ਼ ਕੀਤੀ ਅਸਲੀ ਅਤੇ ਨਕਲੀ ਦੀ ਤੇ ਕੀ ਕੁਝ ਕਿਹਾ ਆ ਸੁਣਦੇ ਦੋਸਤੋ ਆਪਾਂ ਨੇ ਭਗਵੰਤ ਮਾਨ ਨੂੰ ਰੋਜ਼ ਕਹਾਣੀਆਂ ਸੁਣਾਉਂਦੇ ਚੁਟਕਲੇ ਸੁਣਾਉਂਦੇ ਆਪਣੇ ਵਿਰੋਧੀਆਂ ਦੀ ਬੇਇੱਜ਼ਤੀ ਕਰਦੇ ਸੁਣਿਆ ਮੈਂ ਸੋਚਿਆ ਕਿ ਇਹਨੂੰ ਵੀ ਇੱਕ ਇਹਦੇ ਲਹਿਜੇ ਵਿੱਚ ਕਹਾਣੀ ਸੁਣਾ ਕੇ ਜਵਾਬ ਦਿੱਤਾ ਜਾਵੇ ਕਹਾਣੀ ਹੈ ਨਸਲੀ ਤੇ ਨਕਲੀ ਬਾਰੇ ਜਾਂ ਇਦਾਂ ਕਹਿ ਲਓ ਅਸਲੀ ਤੇ ਨਕਲੀ ਬਾਰੇ ਇੱਕ ਰਾਜਾ ਸੀਗਾ ਉਹਦੇ ਦਰਬਾਰ 'ਚ ਇੱਕ ਦਿਨ ਇੱਕ ਵਿਅਕਤੀ ਪੇਸ਼ ਹੁੰਦਾ ਬੜਾ ਪੜਿਆ ਲਿਖਿਆ ਸੀ ਬੜੀਆਂ ਡਿਗਰੀਆਂ ਸੀ ਬੜਾ ਮਾਹਰ ਸੀਗਾ ਉਹਨੇ ਰਾਜੇ ਦੇ ਦਰਬਾਰ ਚ ਆਣ ਕੇ ਨੌਕਰੀ ਮੰਗੀ ਤੇ ਰਾਜੇ ਨੇ ਕਿਹਾ ਕਿ ਹਾਂ ਨੌਕਰੀ ਤਾਂ ਤੈਨੂੰ ਦੇ ਦਿਆਂਗੇ ਲੇਕਿਨ ਦਿਆਂਗੇ ਤੈਨੂੰ ਘੋੜਿਆਂ ਦੇ ਤਬੀਲੇ ਵਿੱਚ ਉਹ ਵਿਚਾਲਾ ਬੜਾ ਨਿਰਾਸ਼ ਹੋਇਆ ਪਰ ਕਿਉਂਕਿ ਉਹਨੂੰ ਲੋੜ ਸੀ ਨੌਕਰੀ ਦੀ ਇਸ ਕਰਕੇ ਉਹਨੇ ਕਿਹਾ ਚੰਗਾ ਠੀਕ ਹੈ ਮੈਂ ਤਬੀਲੇ ਦੀ ਨੌਕਰੀ ਕਰ ਲੈਣਾ ਚਾਰਕ ਦਿਨ ਨੌਕਰੀ ਕਰਨ ਤੋਂ ਬਾਅਦ ਤਬੀਲੇ 'ਚ ਉਹ ਫਿਰ ਇੱਕ ਦਿਨ ਰਾਜੇ ਦੇ ਦਰਬਾਰ 'ਚ ਪੇਸ਼ ਹੋਇਆ ਕਹਿੰਦਾ ਜੀ ਮੈਂ ਇੱਕ ਭਵਿੱਖ ਬਾਣੀ ਕਰਨਾ ਚਾਹੁੰਦਾ ਤੁਹਾਡੇ ਤਬੀਲੇ ਬਾਰੇ ਤੇ ਰਾਜ ਨੇ ਕਿਹਾ ਠੀਕ ਆ ਦੱਸ ਕੀ ਕਹਿਣਾ ਚਾਹੁੰਦਾ ਉਹ ਕਹਿੰਦਾ ਜਿਹੜਾ ਤੁਹਾਡਾ ਸਭ ਤੋਂ ਮਹਿੰਗਾ ਘੋੜਾ ਨਾ ਤੁਸੀਂ ਖਰੀਦਿਆ ਇਹ ਨਸਲੀ ਨਹੀਂਗਾ ਇਹ ਨਕਲੀ ਘੋੜਾ ਵਾ ਰਾਜਾ ਬੜਾ ਹੈਰਾਨ ਹੋਇਆ ਹੱਥਾਂ ਪੈਰਾਂ ਦੀ ਪੈ ਗਈ ਕਿ ਮੈਂ ਤਾਂ ਇੰਨੇ ਪੈਸੇ ਖਰਚ ਕੇ ਤੇ ਇੰਨਾ ਮਹਿੰਗਾ ਘੋੜਾ ਖਰੀਦਿਆ ਤੇ ਇਹ ਬੰਦਾ ਕਹੀ ਜਾਂਦਾ ਕਿ ਇਹ ਨਕਲੀ ਘੋੜਾ ਵਾ ਕਹਿੰਦਾ ਕਿਵੇਂ ਤੂੰ ਸਾਬਤ ਕੀਤਾ ਕਿ ਨਕਲੀ ਹੈ ਕਹਿੰਦਾ ਤੁਸੀਂ ਇਹਨਾਂ ਦੇ ਖਰੀਦਾਰ ਨੂੰ ਬੁਲਾ ਸਕਦੇ ਹੋ ਜਿੱਥੋਂ ਤੁਸੀਂ ਖਰੀਦਿਆ ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੀ ਨਿਸ਼ਾਨੀ ਇਹ ਪਾਈ ਗਈ ਕਿ ਜਦੋਂ ਇਹਨੂੰ ਅਸੀਂ ਖੁਰਾਕ ਪਾਉਨੇ ਆ ਪੱਠੇ ਪਾਉਨੇ ਆ ਇਹ ਤਾਂ ਚੱਕ ਕੇ ਸਿਰ ਜਿਹੜਾ ਹੈ ਆਪਣੇ ਪੱਠੇ ਖਾਂਦਾ ਵਾ ਇਹ ਨਸਲੀ ਨਹੀਂਗਾ ਇਹ ਨਕਲੀਆ ਜਦੋਂ ਮਾਲਕ ਨੂੰ ਬੁਲਾਇਆ ਗਿਆ ਉਹਨੇ ਕਿਹਾ ਬਿਲਕੁਲ ਠੀਕ ਹੈ ਜੀ ਰਾਜਾ ਸਾਹਿਬ ਇਹਦੀ ਗੱਲ ਠੀਕ ਆ ਇਹ ਘੋੜਾ ਅਸਲ ਵਿੱਚ ਪੈਦਾ ਤਾਂ نسل ਦੇ ਘਰ ਹੋਇਆ ਸੀਗਾ ਲੇਕਿਨ ਇਹਦੇ ਪੈਦਾ ਹੁੰਦੇ ਹੀ ਇਹਦੀ ਮਾਂ ਮਰ ਗਈ ਘੋੜੀ ਫਿਰ ਅਸੀਂ ਇਹਨੂੰ ਗਧੇ ਦਾ ਦੁੱਧ ਪਲਾਇਆ ਸੀਗਾ ਜਦੋਂ ਅਸੀਂ ਗਧੇ ਦਾ ਦੁੱਧ ਪਲਾਇਆ ਤੇ ਇਹ ਗਧਿਆਂ ਵਰਗੀਆਂ ਹਰਕਤਾਂ ਜਿਹੜੀਆਂ ਕਰਦਾ ਇਸ ਕਰਕੇ ਇਹ ਨਸਲੀ ਨਹੀਂਗਾ ਰਾਜਾ ਖੁਸ਼ ਹੋਇਆ ਉਹਨੇ ਕਿਹਾ ਕਿ ਹਾਂ ਮੇਰੀ ਅਸਤਬਲ ਬਾਰੇ ਮੇਰੇ ਤਬੀਲੇ ਬਾਰੇ ਨੇ ਗੱਲ ਕੀਤੀ ਆ ਤੇ ਉਹਨੂੰ ਇਨਾਮ ਵਜੋਂ ਨੇ ਕਿਹਾ ਜੀ ਐ ਨਾ ਕਰੋ ਉਹਨੂੰ ਦੋ ਬੋਰੀਆਂ ਕਣਕ ਦੇ ਦਿਓ ਇਹਨੂੰ ਦੋ ਕੁਇੰਟਲ ਗੁੜ ਦੇ ਦਿਓ ਇਹਨੂੰ ਇੰਨੇ ਸ਼ੱਕਰ ਦੇ ਦਿਓ ਇਹ ਜਿਹੜਾ ਪੜਿਆ ਲਿਖਿਆ ਬੰਦਾ ਸੀਗਾ ਬੜਾ ਹੈਰਾਨ ਹੋਇਆ ਕਿ ਮੈਂ ਰਾਜ ਨੂੰ ਇੰਡੀ ਅੱਛੀ ਗੱਲ ਦੱਸੀ ਇਹਦਾ ਮਤਲਬ ਲੱਖਾਂ ਰੁਪਏ ਦਾ ਮੈਂ ਇਹਦਾ ਫਾਇਦਾ ਕੀਤਾ ਤੇ ਇਹਨੇ ਮੈਨੂੰ ਗੁੜ ਦੇ ਕੇ ਤੋੜ ਦਿੱਤਾ ਉਹਨੇ ਕਿਹਾ ਚੱਲ ਕੋਈ ਗੱਲ ਨਹੀਂ ਮੈਂ ਆਪਣੀ ਨੌਕਰੀ ਕਰਨੀ ਮੈਂ ਲਾਚਾਰ ਆ ਬੇਬਸ ਆ ਨੌਕਰੀ ਕਰਦਾ ਰਿਹਾ 4-5 ਦਿਨ ਬਾਅਦ ਉਹ ਫੇਰ ਪੇਸ਼ ਹੋਇਆ ਰਾਜੇ ਦੇ ਦਰਬਾਰ 'ਚ ਕਹਿੰਦਾ ਜੀ ਇੱਕ ਹੋਰ ਭਵਿਕ ਬਾਣੀ ਕਰਨੀ ਆ। ਰਾਜਾ ਕਹਿੰਦਾ ਕਰ। ਉਹ ਕਹਿੰਦਾ ਜਿਹੜੀ ਤੁਹਾਡੀ ਰਾਣੀ ਆ ਨਾ ਇਹ ਵੀ ਨਸਲੀ ਨਹੀਂ ਗਈ। ਇਹ ਨਕਲੀ ਆ। ਹੁਣ ਰਾਜੇ ਨੂੰ ਥੋੜਾ ਗੁੱਸਾ ਆਇਆ ਉਹਨੇ ਕਿਹਾ ਕਿ ਤੂੰ ਐਵੇਂ ਕਿਵੇਂ ਕਹਿ ਸਕਦਾ? ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਤੁਸੀਂ ਇਹਨੂੰ ਪ੍ਰਸ਼ਾਦਾ ਦਿੰਨੇ ਹੋ ਰੋਟੀ ਦਿੰਨੇ ਹੋ ਇਹਦੇ ਥਾਲ 'ਵਿਚ ਇਹ ਤੁਹਾਡਾ ਤੁਹਾਡੀ ਦਿੱਤੀ ਹੋਈ ਰੋਟੀ ਪੜੋਸੀ ਹੋਈ ਆਪਣੇ ਕਮਰੇ 'ਚ ਜਾ ਕੇ ਇੱਕ ਬੁਰਕੀ ਇੱਥੇ ਸੁੱਟ ਦਿੰਦੀ ਏ ਕਿ ਇੱਥੇ ਸੁੱਟ ਦਿੰਦੀ ਏ ਕਿ ਇੱਥੇ ਸੁੱਟ ਦਿੰਦੀ ਏ। ਤੇ ਫਿਰ ਇਹ ਰੋਟੀ ਆਪਣੀ ਖਾਂਦੀ ਆ ਇਹਦੀ ਖਾਣੀ ਪੀਣੀ ਤੋਂ ਇਹਦੇ ਉੱਠਣ ਬੈਠਣ ਤੋਂ ਮੈਂ ਅੰਦਾਜ਼ਾ ਲਾਇਆ ਕਿ ਇਹ ਤੁਹਾਡੀ ਰਾਣੀ ਜਿਹੜੀ ਹੈ ਨਕਲੀ ਆ ਇਹ ਨਸਲੀ ਨਹੀਂਗੀ ਉਹਨੇ ਆਪਣੇ ਰਾਣੀ ਦੇ ਮਾਪੇ ਉਹਨੂੰ ਸੱਦ ਲਿਆ ਕਿ ਤੁਸੀਂ ਆਹ ਜਿਹੜੀ ਰਾਣੀ ਮੈਨੂੰ ਵਿਆਹੀ ਆ ਇਹ ਤਾਂ ਨਕਲੀ ਆ ਉਹ ਕਹਿੰਦੇ ਹਾਂ ਇਹ ਗੱਲ ਠੀਕ ਹੈ ਦੀ ਕਿਉਂਕਿ ਜਿਹੜਾ ਜਦ ਦਿਨ ਸਾਡੇ ਘਰ ਲੜਕੀ ਪੈਦਾ ਹੋਈ ਸੀ ਉਸੇ ਦਿਨ ਮਰ ਗਈ ਸੀ ਤੇ ਸਾਡੇ ਗਲੀ ਦੇ ਵਿੱਚ ਪਰੇ ਦੂਰ ਇੱਕ ਮੰਗਤਿਆਂ ਦੇ ਘਰ ਕੁੜੀ ਪੈਦਾ ਹੋਈ ਸੀ ਤੇ ਅਸੀਂ ਉਸ ਲੜਕੀ ਨੂੰ ਅਡਾਪਟ ਕਰਕੇ ਪਾਲਿਆ ਤੇ ਅਸੀਂ ਸੋਚਿਆ ਕਿ ਜੇ ਰਾਜੇ ਦੇ ਘਰੋਂ ਰਿਸ਼ਤਾ ਹੁੰਦਾ ਤੇ ਅਸੀਂ ਇਸ ਇਹਦੇ ਨਾਲ ਚੰਗਾ ਸਾਡੇ ਵਾਸਤੇ ਕੀ ਹੋਵੇਗਾ ਅਸੀਂ ਇਹਦਾ ਰਿਸ਼ਤਾ ਤੁਹਾਡੇ ਘਰ ਕਰਤਾ ਰਾਜਾ ਖੁਸ਼ ਵੀ ਹੋਇਆ ਤੇ ਥੋੜਾ ਹੈਰਾਨ ਵੀ ਹੋਇਆ ਉਹਨੇ ਫਿਰ ਉਹਨਾਂ ਨੂੰ ਕਿਹਾ ਕਿ ਇਹਨੂੰ ਐ ਕਰੋ ਵੀ ਹੁਣ 20 ਬੋਰੀਆਂ ਕਣਕ ਦੇ ਦਿਓ 80 ਕਿਲੋ ਗੁੜ ਦੇ ਦਿਓ ਇੰਨੀ ਕੇ ਨੂੰ ਖੰਡ ਦੇ ਦਿਓ ਤੇ ਉਹਨੂੰ ਤੁਰ ਦਿੱਤਾ ਉਹ ਵਿਚਾਰਾ ਫਿਰ ਬੜਾ ਹਤਾਸ਼ ਹੋਇਆ ਉਹਨੇ ਕਿਹਾ ਚੰਗੀ ਮੈਨੂੰ ਚੰਗਾ ਇਨਾਮ ਦੇ ਰਿਹਾ ਇਹ ਰਾਜਾ ਇੰਨੀਆਂ ਵੱਡੀਆਂ ਭੁਵਿਕ ਬਾਣੀਆਂ ਕਰ ਰਹੀਆਂ ਪੰਜ ਸੱਤ ਦਿਨ ਠਹਿਰ ਕੇ ਉਹ ਰਾਜੇ ਦੇ ਦਰਬਾਰ ਚ ਫਿਰ ਪੇਸ਼ ਹੋਇਆ ਦਰਬਾਰਪੁਰਨ ਲੱਗਾ ਹੋਇਆ ਸੀ ਰਾਜੇ ਨੂੰ ਕਹਿੰਦਾ ਜੀ ਕਿ ਮੈਂ ਇੱਕ ਭਵਿੱਖਬਾਣੀ ਕਰਨੀ ਆ ਪਰ ਤਾਂ ਤੁਹਾਨੂੰ ਪਹਿਲਾਂ ਲਿਖ ਕੇ ਦੇਣਾ ਪਵੇਗਾ ਕਿ ਤੁਸੀਂ ਮੈਨੂੰ ਮਾਰੋਗੇ ਨਹੀਂ ਤੁਸੀਂ ਮੇਰਾ ਜਾਨੀ ਮਾਲੀ ਕਿਸ ਜਾਨੀ ਨੁਕਸਾਨ ਨਹੀਂ ਕਰੋਗੇ ਉਹ ਕਹਿੰਦਾ ਠੀਕ ਹੈ ਮੈਂ ਲਿਖ ਕੇ ਦਿੱਤਾ ਉਹ ਕਹਿੰਦਾ ਜੀ ਗੱਲ ਅਸਲ ਚ ਇਹ ਆ ਕਿ ਪਹਿਲਾਂ ਮੈਂ ਤੁਹਾਡੀ ਘੋੜੇ ਬਾਰੇ ਘੋੜੀ ਬਾਰੇ ਕੀਤੀ ਉਹ ਨਕਲੀ ਨਿਕਲੀ ਫਿਰ ਮੈਂ ਤੁਹਾਡੀ ਰਾਣੀ ਬਾਰੇ ਕੀਤੀ ਉਹ ਨਕਲੀ ਨਿਕਲੀ ਅਸਲ ਚ ਮੈਂ ਅੱਜ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਰਾਜੇ ਬੈਠੇ ਹੋ ਤੁਸੀਂ ਵੀ ਨਸਲੀ ਨਹੀਂਗੇ ਤੁਸੀਂ ਵੀ ਨਕਲੀ ਰਾਜੇ ਹੋ ਹੁਣ ਰਾਜਾ ਬੁੰਦਲ ਗਿਆ ਗੁੱਸੇ ਚ ਆ ਗਿਆ ਤੈਸ ਚ ਆ ਗਿਆ ਉਹਨੇ ਕਿਹਾ ਕਿ ਹੋ ਹੀ ਨਹੀਂ ਸਕਦਾ ਤੇ ਫਿਰ ਜਦੋਂ ਉਹਨੇ ਆਪਣਾ ਪਛੋਕੜ ਪੂਰਾ ਫਰੋਲਿਆ ਪਤਾ ਲਿਆ ਉਹ ਕਹਿੰਦੇ ਕਿ ਇਹਦੇ ਘਰ ਰਾਜੇ ਦੇ ਘਰ ਤਾਂ ਕੋ ਬੱਚਾ ਪੈਦਾ ਹੀ ਨਹੀਂ ਸੀ ਹੋਇਆ ਇਹਨਾਂ ਨੇ ਇੱਕ ਹਲਵਾਈ ਦਾ ਨਿਆਣਾ ਇੱਕ ਹਲਵਾਈ ਦਾ ਬੱਚਾ ਉਹਨੂੰ ਇਹਦੇ ਮਾਪਿਓ ਨੇ ਪਾਲਿਆ ਪੜੋਸਿਆ ਤੇ ਇਸ ਨੂੰ ਰਾਜੇ ਦਾ ਉਦਦਾ ਮਿਲ ਗਿਆ ਤੇ ਰਾਜਾ ਬੜਾ ਹੈਰਾਨ ਹੋਇਆ ਉਹ ਕਹਿੰਦਾ ਜੀ ਇਹ ਤੂੰ ਕਿਵੇਂ ਕਹਿ ਸਕਦਾ ਵਾ ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਮੈਂ ਤੁਹਾਡੇ ਦਰਬਾਰ ਚ ਆਣ ਕੇ ਭੁਖਵਾਣੀਆਂ ਕਰਦਾ ਸੀ ਤੁਹਾਡੇ ਘੋੜੇ ਬਾਰੇ ਕੀਤੀ ਤੁਹਾਡੀ ਰਾਣੀ ਬਾਰੇ ਕੀਤੀ ਤੁਸੀਂ ਮੈਨੂੰ ਇਨਾਮ ਦਿੱਤਾ ਕੋਈ ਗੋੜ ਦੇ ਦਿੱਤਾ ਕੋਈ ਖੰਡ ਦਿੱਤੀ ਕੋਈ ਕਣਕ ਦਿੱਤੀ 10-20 ਬੂਰੇ ਤੇ ਮੈਂ ਉੱਥੋਂ ਅੰਦਾਜ਼ਾ ਲਾਇਆ ਕਿ ਇਹ ਰਾਜਾ ਵੀ ਨਸਲੀ ਨੇਗਾ ਕਹਿੰਦਾ ਤੁਹਾਡਾ ਫਰਜ਼ ਬਣਦਾ ਸੀ ਜਦੋਂ ਤੁਹਾਡੇ ਦਰਬਾਰ ਚ ਇਦਾਂ ਦੀ ਕੋਈ ਭੁਖਵਾਣੀ ਕਰ ਰਿਹਾ ਸੱਚ ਦਾ ਪਰਦਾ ਫਾਸ਼ ਕਰ ਰਿਹਾ ਤੇ ਤੁਹਾਡਾ ਫਰਜ਼ ਬਣਦਾ ਸੀ ਮੈਨੂੰ ਕੋਈ 1000 ਏਕੜ ਦੀ ਕੋਈ ਵਜ਼ੀਰ ਦਿੰਦੇ ਜਾਂ ਕੋ ਮੈਨੂੰ ਵਜ਼ੀਰ ਬਣਾ ਦਿੰਦੇ ਆਪਣੇ ਉਹਦੇ ਵਿੱਚ ਜਾਂ ਮੈਨੂੰ ਕੋਈ ਮਾਨ ਸਤਕਾਰ ਵੱਜੋਂ ਕੋਈ ਤੁਸੀਂ ਸੋਨਾ ਚਾਂਦੀ ਕੋ ਇਦਾਂ ਦੇ ਜੇਵਰ ਦਿੰਦੇ ਤਾਂ ਫਿਰ ਮੈਂ ਸਮਝਦਾ ਕਿ ਵਾਕਈ ਰਾਜਾ ਕਹਿੰਦਾ ਉੱਥੋਂ ਮੈਂ ਅੰਦਾਜ਼ਾ ਲਾਇਆ ਕਿ ਰਾਜਾ ਵੀ ਨਸਲੀ ਨਹੀਂਗਾ ਨਕਲੀ ਹੈ ਔਰ ਅੱਗੇ ਉਹਨੇ ਕਹਾਣੀ ਇੱਕ ਹੋਰ ਅੱਛੀ ਸੁਣਾਈ ਉਹ ਕਹਿੰਦਾ ਨਸਲੀ ਕੌਣ ਹੁੰਦੇ ਨੇ ਫਿਰ ਰਾਜੇ ਨੇ ਪੁੱਛਿਆ ਕਿ ਨਸਲੀ ਕਿੱਦਾਂ ਤੂੰ ਕਰੇਂਗਾ ਸਾਬਤ ਨਸਲੀ ਕੌਣ ਆ ਉਹ ਕਹਿੰਦਾ ਨਸਲੀ ਸਿਗਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਇੰਨਾ ਉਹਦੇ ਦਰਬਾਰ ਚ ਇੱਕ ਵਾਰ ਇੱਕ ਆਦਮੀ ਪੇਸ਼ ਹੋਇਆ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਜਲਾਉ ਦੇਖ ਕੇ ਤੇ ਉਹਨੇ ਉਹਨੂੰ ਇੱਕ ਸਵਾਲ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ ਜਿਹੜਾ ਕੋਹੀਨੂਰ ਤੁਸੀਂ ਆਪਣੇ ਡੋਲੇ ਤੇ ਬੰਨਿਆ ਇੱਥੇ ਇਹ ਅਸਲ ਵਿੱਚ ਤੁਹਾਡੇ ਮੱਥੇ ਤੇ ਹੋਣਾ ਚਾਹੀਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਬਹੁਤ ਫਰਾਕ ਤੇਲ ਤੇ ਬੜਾ ਅੱਛਾ ਇਨਸਾਨ ਸੀਗਾ ਇਨਸਾਫ ਪਸੰਦ ਉਹ ਕਹਿੰਦਾ ਮੱਥੇ ਤੇ ਉਹ ਲੋਕ ਬੰਦੇ ਨੇ ਜਿਹੜੇ ਮੱਥੇ ਰਗੜ ਰਗੜ ਕੇ ਕੋਈ ਚੀਜ਼ ਹਾਸਲ ਕਰਦੇ ਨੇ ਕਹਿੰਦਾ ਮੈਂ ਡੋਲੇ ਦੇ ਜ਼ੋਰ ਤੇ ਇਹ ਕੋਹੀਨੂਰ ਹਾਸਲ ਕੀਤਾ ਇਸ ਕਰਕੇ ਉਹਨੂੰ ਡੋਲੇ ਤੇ ਬੰਨਿਆ ਮੇਰੇ ਵੀਰੋ ਹੁਣੇ ਕਹਾਣੀ ਪੂਰੀ ਟੁੱਕਦੀ ਆ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਭਗਵੰਤ ਮਾਨ ਤੇ ਅਸਲ ਚ ਇਹ ਅਸਲੀ ਨਹੀਂ ਗੇ ਇਹ ਨਸਲੀ ਨਹੀਂ ਗੇ ਇਹ ਨਕਲੀ ਨੇ ਇਹਨਾਂ ਦੀ ਗੱਲਾਂ ਦੇਖੋ ਕੀ ਕੀਤਾ ਸੀ ਅਗਾ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ ਇਹ ਇੰਨੇ ਹੌਲੇ ਸੀਗੇ ਕਿ ਇਹਨਾਂ ਨੂੰ 1099 ਤੋਂ ਬਿਨਾਂ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ 100-100 ਗੱਡੀਆਂ ਦਾ ਕਾਫਲਾ ਚੱਲਣਾ ਚਾਹੀਦਾ ਇਨਾਂ ਵਾਸਤੇ ਹੈਲੀਕਾਪਟਰ ਤੇ ਜਹਾਜ਼ ਬਹੁਤ ਵੱਡੀ ਚੀਜ਼ ਆ ਵਿੱਚ ਇਹਨਾਂ ਦੇ ਜਿਹੜੇ ਆਕਾ ਨੇ ਸਾਰੇ ਫਿਰ ਇਹ ਕਹਿੰਦੇ ਸੀ ਅਸੀਂ ਲੋਕਪਾਲ ਬਣਾਵਾਂਗੇ ਦਿੱਲੀ ਵਿੱਚ ਸਾਡੀ ਸਰਕਾਰ ਆਈ ਜੀ ਐਡਾ ਵੱਡਾ ਸੰਘਰਸ਼ ਕੀਤਾ ਨੇ ਹਜ਼ਾਰੇ ਦਾ 10 ਸਾਲ ਰਾਜ ਕੀਤਾ ਲੋਕਪਾਲ ਵੱਲ ਧਿਆਨ ਵੀ ਨਹੀਂ ਕੀਤਾ ਪੰਜਾਬ ਦੇ ਵਿੱਚ ਹੁਣ 3.5 ਸਾਲ ਤੋਂ ਰਾਜਪਾਲ ਭਾ ਗਿਆ ਲੋਕਪਾਲ ਜਾ ਕੇ ਦੇਖ ਲਓ ਉਹਦੇ ਪੱਲੇ ਕੱਖ ਨਹੀਂਗਾ ਇੱਥੇ ਵੀ ਲੋਕਪਾਲ ਨਹੀਂ ਬਣਾਇਆ ਸਵਰਾਜ ਦਾ ਮਾਡਲ ਉਹ ਸਵਰਾਜ ਦੀ ਕਿਤਾਬ ਹੀ ਪਾੜ ਦਿੱਤੀ ਆ ਔਰ ਹੋਣੇ ਕਹਿੰਦੇ ਅਸੀਂ ਤਾਂ ਆਮ ਜੇ ਘਰਾਂ ਦੇ ਮੁੰਡੇ ਆ ਰੋਜ਼ ਕਹਿ ਕੇ ਸਟੇਜ ਤੇ ਚੜ ਕੇ ਆਮ ਜੇ ਘਰਾਂ ਦੇ ਮੁੰਡੇ ਆਮ ਜੇ ਘਰਾਂ ਦੇ ਮੁੰਡੇ ਔਰ ਇਹਨਾਂ ਦੇ ਰਾਜ ਸਭਾ ਦੇ ਮੈਂਬਰਸ ਤੇ ਇਹਨਾਂ ਦੇ ਮਨਿਸਟਰਸ ਕੌਣ ਨੇ ਆ ਜਿਹੜਾ ਹੁਣ ਰਾਜ ਸਭਾ ਦਾ ਮੈਂਬਰ ਬਣਾਇਆ ਟ੍ਰਾਈਡੈਂਟ ਗਰੁੱਪ ਆਫ ਇੰਡਸਟਰੀਜ਼ ਆ ਰਜਿੰਦਰ ਗੁਪਤਾ ਹਜ਼ਾਰਾਂ ਕਰੋੜਾਂ ਦਾ ਮਾਲਕ ਮੇਰੇ ਵੀਰੋ ਉਸ ਤੋਂ ਪਹਿਲਾਂ ਜਿਹੜਾ ਰਾਜ ਸਭਾ ਦਾ ਬਣਾਇਆ ਅਸ਼ੋਕ ਮਿੱਤਲ ਲਵਲੀ ਯੂਨੀਵਰਸਿਟੀ ਦਾ ਮਾਲਕ ਹਜ਼ਾਰਾਂ ਕਰੋੜਾਂ ਰੁਪਏ ਦਾ ਮਾਲਕ ਉਸ ਤੋਂ ਪਹਿਲਾਂ ਉਹਦੇ ਨਾਲ ਜਿਹੜਾ ਬਣਾਇਆ ਸੰਜੀਵ अरोड़ा ਉਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਏਸਟ ਦਾ ਮਾਲਕ। ਔਰ ਫਿਰ ਉਸੇ ਸੰਜੀਵ अरोड़ा ਨੂੰ ਇੱਥੇ ਲਿਆ ਕੇ ਹੁਣ ਮਨਿਸਟਰ ਬਣਾਤਾ ਇਹਨਾਂ ਦੇ ਹੋਰ ਵੀ ਮਨਿਸਟਰਸ ਔਰ ਇਹਨਾਂ ਦੇ ਜਿਹੜੇ ਐਮ ਐਲ ਏਜ਼ ਭਾਵੇਂ ਉਹ ਕਿਸੇ ਆਮ ਘਰ ਤੋਂ ਆਉਂਦੇ ਹੁਣੇ ਲੇਕਿਨ ਅੱਜ ਆਮ ਘਰ ਦੇ ਨਹੀਂ ਰਹੇ ਭਗਵੰਤਪານ ਦਾ ਪਰਿਵਾਰ ਆਪ ਹੀ ਆਮ ਘਰ ਦਾ ਨਹੀਂ ਨਜ਼ਰ ਆਉਂਦਾ ਕਿਤੇ ਵੀ ਜਿਸ ਢੰਗ ਦੇ ਨਾਲ ਹੀਰੇ ਜਵਾਹਰਾਤ ਤੇ ਟੋ ਟੱਪੇ ਨਾਲ ਫਿਰਦੇ ਨੇ ਇਹ ਕੋਈ ਆਮ ਘਰਾਂ ਦੇ ਨਿਸ਼ਾਨੇ ਨਹੀਂ ਇਸ ਲਈ ਮੈਂ ਸਮਝਦਾ ਮੇਰਾ ਇਹ ਬਿਲਕੁਲ ਫਰਜ਼ ਬਣਦਾ ਤੁਹਾਡੇ ਧਿਆਨ ਵਿੱਚ ਲਿਆਉਣਾ ਹੈ ਅਨੇਕਾਂ ਹੋਰ ਗੱਲਾਂ ਨੇ ਜਿਹਦੇ ਨਾਲ ਇਹ ਸਾਬਤ ਹੁੰਦਾ ਕਿ ਹੌਲੇ ਨੇ ਇਹ ਨਸਲੀ ਨਹੀਂਗੇ ਇਹ ਨਕਲੀ ਨੇ ਜਾਂ ਅਸਲੀ ਨਹੀਂਗੇ ਇਹ ਨਕਲੀ ਨੇ ਅੱਜ ਭਗਵਾਨਤਮਨ ਆਪਣਾ ਰਾਜ ਸਿਰਫ ਪੁਲਿਸ ਦੇ ਦਮ ਤੇ ਚਲਾ ਰਿਆ ਹੋ ਜਿਹੜਾ ਵੀ ਬੋਲਦਾ ਮਾੜਾ ਕੋਈ ਆਪੋਜੀਸ਼ਨ ਦਾ ਲੀਡਰ ਬੋਲਿਆ ਤੜਾ ਤੜ ਪਰਚੇ ਮਲਟੀਪਲ ਪਰਚੇ ਜਿਲਾਂਚ ਛੁੱਟਦੇ ਹੋ ਜੇ ਕੋਈ ਐਕਟੀਵਿਸਟ ਬੋਲਦਾ ਉਹਨਾਂ ਦੇ ਉੱਤੇ ਪਰਚੇ ਆ ਪਿੱਛੇ ਜੇ ਜਗਮਨ ਸਮਰੇ ਨੇ ਇੱਕ ਵੀਡੀਓ ਉਹਦੀ ਵਾਇਰਲ ਕੀਤੀ ਠੀਕ ਹੈ ਉਹ ਵੀਡੀਓ ਅਸਲੀ ਆ ਨਕਲੀ ਉਹ ਤਾਂ ਫੋਰੈਂਸਿਕ ਲੈਬਰਾਟਰੀ ਦੀ ਜਾਂਚ ਨੇ ਕਰਨਾ ਸੀ ਪਰ ਤੁਸੀਂ ਤੁਹਾਡੇ ਕੋ ਰਾਜ ਭਾ ਗਿਆ ਤੁਸੀਂ ਕਹਤਾ ਕਿ ਇੱਕ ਤਰਫਾ ਕੇ ਨਕਲੀ ਜਾਂ ਨਕਲੀਆ ਵੀਡੀਓ ਫਿਰ ਉਸ ਤੇ ਪਰਚਾ ਤਾਂ ਚਲੋ ਕਰਨਾ ਬਣਦਾ ਬਣਦਾ ਸੀ ਕਿ ਕਰਤਾ ਡਸਨਟ ਮੈਟਰ ਲੇਕਿਨ ਉਹਦੇ ਤੀਵੀਆਂ ਤੱਕ ਉਹਦੇ ਔਰਤਾਂ ਤੱਕ ਪਿੰਡ ਜ਼ੀਰੇ ਧਮਕੀਆਂ ਫੱਗੂ ਵਾਲਾ ਪਿੰਡ ਭਵਾਨੀਗੜ ਦੇ ਵਿੱਚ ਆ ਉਹਦਾ ਉਹਦੇ ਰਿਸ਼ਤੇਦਾਰ ਸਾਰੇ ਚੱਕ ਲੈਂਦੇ ਅੱਠ 10 ਬੰਦੇ ਚੱਕ ਕੇ ਜੇਲਾ ਵਿੱਚ ਸੁੱਟ ਦਿੰਦੇ ਤਰਨਤਾਰਨ ਦੇ ਜਿਮਨੀ ਚੌਂਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਔਰਤਾਂ ਤੱਕ ਨਹੀਂ ਬਖਸ਼ਿਆ ਜਿਹੜੀ ਉਹ ਬੀਬੀ ਲੜ ਰਹੀ ਆ ਸੁਖਵਿੰਦਰ ਕੌਰ ਸ਼ਾਇਦ ਉਹਨਾਂ ਦੀ ਜਿਹੜੀ ਇਹ ਉਸ ਦੇ ਉੱਤੇ ਮੁਕੱਦਮਾ ਪਤਾ ਨਹੀਂ ਹੋਰ ਕਿੰਨੇ ਲੋਕਾਂ ਦੇ ਉੱਤੇ ਮੁਕੱਦਮਾ ਪੰਜਾਬ ਅੱਜ ਇੱਕ ਪੁਲਿਸ ਰਾਜ ਹੈ ਪੰਜਾਬ ਇੱਕ ਪੁਲਿਸ ਸਟੇਟ ਹੈ ਕੋਈ ਮਾੜਾ ਜਾਂ ਸਰਕਾਰ ਦੇ ਖਿਲਾਫ ਕਿਤੇ ਟਵਿੱਟਰ ਹੈਂਡਲ ਤੇ ਬੋਲੇ ਕੋਈ ਫੇਸਬੁੱਕ ਤੇ ਬੋਲੇ ਕੋਈ ਟੀਵੀ ਦਾ ਐਂਕਰ ਬੋਲਣ ਦੀ ਜ਼ਰੂਰਤ ਰੱਖੇ ਉਹਨਾਂ ਦੇ ਉਸੇ ਵੇਲੇ ਪਰਚੇ ਦਰਜ ਕੀਤੇ ਜਾਂਦੇ ਨੇ ਔਰ ਉਹਨਾਂ ਦੇ ਜਿਹੜੇ ਅਕਾਊਂਟ ਨੇ ਉਹ ਸੀਲ ਕੀਤੇ ਜਾਂਦੇ ਨੇ ਬੰਦ ਕੀਤੇ ਜਾਂਦੇ ਨੇ ਇਸ ਤਰ੍ਹਾਂ ਤਾਂ ਕਦੀ ਮੁਗਲ ਤੇ ਅੰਗਰੇਜ਼ ਕਰਿਆ ਕਰਦੇ ਸੀਗੇ ਲੇਕਿਨ ਉਹਨਾਂ ਨਾਲੋਂ ਵੀ ਵੱਡਾ ਤਾਨਾਸ਼ਾ ਸਾਡਾ ਆਪਣਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਅਸੀਂ ਆਮ ਜੀ ਘਰਾਂ ਦੇ ਮੁੰਡੇ ਆ ਜੀ ਅਸੀਂ ਤਾਂ ਇੱਕ ਆਮ ਜੀ ਪਾਰਟੀ ਮੇਰੇ ਵੀਰੋ ਇਹ ਹੁਣ ਆਮ ਆਦਮੀ ਪਾਰਟੀ ਨਹੀਂਗੀ ਇਹ ਅਮੀਰ ਆਦਮੀਆਂ ਦੀ ਪਾਰਟੀ ਆ ਇਹ ਵੱਡੇ ਤੋਂ ਵੱਡੇ ਸ਼ਾਹੂਕਾਰ ਨੂੰ ਲਿਆ ਕੇ ਔਰ ਦਲ ਬਦਲੂਆਂ ਨੂੰ ਲਿਆ ਕੇ ਜਿਹੜੇ 2022 ਚ ਹਰਮੀਤ ਸੰਧੂ ਨੂੰ ਗਾਲਾਂ ਕੱਢਦੇ ਸੀ ਕਿ ਜੇ ਨਸ਼ਾ ਖਤਮ ਕਰਨਾ ਤੇ ਹਰਮੀਤ ਸੰਧੂ ਨੂੰ ਹਰਾਇਆ ਜਾਵੇ ਤੇ ਹੁਣ ਉਸੇ ਹਰਮੀਤ ਸੰਧੂ ਨੂੰ ਲਿਆ ਕੇ ਆਪਣੇ ਨਾਲ ਖੜਾ ਕਰਕੇ ਇਹ ਵੀ ਭੁੱਲ ਜਾਂਦਾ ਫਿਰ ਚੁਟਕਲੇ ਸੌਣ ਲੱਗਾ ਕਹਿ ਦਿੰਦਾ ਲੋਕਾਂ ਨੂੰ ਪਤਾ ਨਹੀਂ ਉਹ ਕਿਹੜੀ ਪਾਰਟੀ ਚ ਆ ਉਹ ਕਿੱਥੇ ਨੇ ਉਹਨਾਂ ਨੂੰ ਅੱਜ ਵੀ ਨਹੀਂ ਪਤਾ ਕਿਹੜੀ ਪਾਰਟੀ ਚ ਜਿੰਨੇ ਬਾਈ ਇਲੈਕਸ਼ਨਾਂ ਵਿੱਚ ਉਮੀਦਵਾਰ ਉਤਾਰੇ ਭਗਵੰਤ ਮਾਨ ਨੇ ਚਾਹੇ ਉਹ ਚੱਬੇਵਾਲ ਤੋਂ ਸੀ ਚਾਹੇ ਉਹ ਜਲੰਧਰ ਵੈਸਟ ਤੋਂ ਸੀ ਭਗਤ ਜੀ ਚਾਹੇ ਉਸ ਤੋਂ ਪਹਿਲਾਂ ਸੁਸ਼ੀਲ ਰਿੰਕੂ ਪਾਰਲੀਮੈਂਟ ਤੋਂ ਸੀ ਤੇ ਚਾਹੇ ਉਹ ਹੁਣ ਰਮੀਤ ਸਿੰਘ ਸੰਧੂ ਤੇ ਚਾਹੇ ਗਿੱਦੜਵਾ ਦੇ ਡਿੰਪੀ ਢਿੱਲੋਂ ਉਹ ਸਾਰੇ ਯਾਰ ਦੂਜੀਆਂ ਪਾਰਟੀਆਂ ਤੋਂ ਦੂਸਰੇ ਪਾਰਟੀਆਂ ਚ ਡਿਫੈਕਟ ਕੀਤੇ ਹੋਏ ਆਦਮੀ ਤੁਸੀਂ ਨਾਲ ਲੈ ਕੇ ਆਏ ਸੀ ਪਰ ਫਿਰ ਵੀ ਕਹੀ ਜਾਂਦਾ ਸੀ ਆਮ ਜੇ ਬੰਦੇ ਅਸੀਂ ਕਟੜ ਇਮਾਨਦਾਰ ਕਟੜ ਇਮਾਨਦਾਰੀ ਦਾ ਜਲੂਸ ਤਾਂ ਹੋਣਾ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਤੋਂ ਨਿਕਲ ਗਿਆ ਵਾ ਅੱਜ ਤੱਕ ਨੀ ਕੋਈ ਸ਼ਬਦ ਬੋਲੇ ਸਿਰਫ ਕਿ ਆਸੀਂ ਸਸਪੈਂਡ ਕਰਤਾ ਸਸਪੈਂਡ ਤਾਂ ਤੁਹਾਨੂੰ ਕਰਨਾ ਹੀ ਪੈਣਾ ਸੀਗਾ ਆਈਪੀਐਸ ਔਰ ਪੀਪੀਐਸ ਦੇ ਰੂਲਸ ਕਹਿੰਦੇ ਨੇ ਕਿ 48 ਘੰਟੇ ਕਿਸੇ ਕਸਟਡੀ ਪੁਲਿਸ ਕਸਟਡੀਜ਼ ਰਹਿਣ ਤੋਂ ਬਾਅਦ ਆਦਮੀ ਜਿਹੜਾ ਉਹ ਨੌਕਰੀ ਦੇ ਉੱਤੇ ਤਾਇਨਾਤ ਨਹੀਂ ਰਹਿ ਸਕਦਾ ਉਹਨੂੰ ਸਸਪੈਂਡ ਹੋਣਾ ਪਵੇਗਾ ਤੇ ਉਹਟਾ ਹਾਈਲੈਕਸ ਦੀ 144 ਗੱਡੀਆਂ ਪੁਲਿਸ ਨੂੰ ਲੈ ਕੇ ਦਿੱਤੀਆਂ ਉਹਦੇ ਵਿੱਚ 15-20 ਕਰੋੜ ਰੁਪਏ ਦਾ ਕਮਿਸ਼ਨ ਖਾਦਾ ਉਹਦੇ ਬਾਰੇ ਅੱਜ ਤੱਕ ਇਹਨਾਂ ਨੇ ਕੋਈ ਲਫ਼ਜ਼ ਨਹੀਂ ਬੋਲਿਆ ਮੇ ਮੇਰਾ ਫਰਜ਼ ਬਣਦਾ ਸੀ ਕਿ ਜਿਹੋ ਜਿਹੇ ਕਹਾਣੀਆਂ ਤੁਹਾਨੂੰ ਭਗਵੰਤ ਮਾਨ ਸੁਣਾਉਂਦਾ ਕਿਉਂ ਨਾ ਅੱਜ ਇੱਕ ਉਹ ਕਹਾਣੀ ਰਾਜੇ ਦੇ ਤਵੇਲੇ ਦੀ ਤੇ ਉਹਦੀ ਰਾਣੀ ਦੀ ਤੇ ਰਾਜੇ ਖੁਦ ਦੀ ਨਕਲੀ ਹੋਣ ਦੀ ਤੁਹਾਨੂੰ ਸੁਣਾਈ ਜਾਵੇ ਤੇ ਅਸਲ ਕੌਣ ਸੀਗਾ ਮਹਾਰਾਜਾ ਰਣਜੀਤ ਸਿੰਘ ਤੇ ਸਾਡੇ ਗੁਰੂ ਸਾਹਿਬਾਨ ਤੇ ਸਾਡੇ ਉਹ ਜੋਧੇ ਪੰਜਾਬ ਦੇ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਨੂੰ ਬਚਾਉਣ ਵਾਸਤੇ ਉਹਦੀ ਇਫਾਜ਼ਤ ਲਈ ਔਰ ਇਨਸਾਨੀਅਤ ਦੀ ਇਫਾਜ਼ਤ ਲਈ ਕੁਰਬਾਨੀਆਂ ਕੀਤੀਆਂ ਉਹ ਸੀ ਨਸਲੀ ਤੇ ਉਹ ਸੀ ਅਸਲੀ ਤੇ ਮੇਰੇ ਵੀਰੋ ਇਹ ਹਨ ਨਕਲੀ ਔਰ ਇਹ ਹਨ ਓ ਲੋਕ ਜਿਹੜੇ ਤੁਹਾਡੀਆਂ ਅੱਖਾਂ 'ਚ ਕੱਟਾ ਪਾ ਕੇ ਤੇ ਤੁਹਾਨੂੰ ਰੋਜ਼ ਨਵੇਂ ਚੁਟਕਲੇ ਤੇ ਕਹਾਣੀਆਂ ਸੁਣਾ ਕੇ ਤੇ ਪੰਜਾਬ ਦਾ ਸਤਿਆਨਾਸ਼ ਬੇੜਾ ਗਰ ਕਰ ਰਹੇ ਨੇ 4 ਲੱਖ ਕਰੋੜ ਰੁਪਏ ਦਾ ਕਰਜ਼ਈ ਆ ਪੰਜਾਬ ਭ੍ਰਿਸ਼ਟਾਚਾਰ ਤੌਬਾ ਮੇਰੀ ਸ਼ਾਇਦ 75 ਸਾਲਾਂ ਵਿੱਚ ਇੰਨਾ ਭ੍ਰਿਸ਼ਟਾਚਾਰ ਨਹੀਂ ਹੋਇਆ ਹੋਗਾ ਜਿਹੜਾ ਅੱਜ ਪੰਜਾਬ ਦੇ ਥਾਣਿਆਂ ਤਹਿਸੀਲਾਂ ਸਰਕਾਰੀ ਦਫ਼ਤਰਾਂ ਵਿੱਚ ਚੱਲ ਰਿਹਾ ਅਗਰ ਕੋਈ ਫੇਅਰ ਜਾਂਚ ਹੋਵੇ ਸੀਬੀਆਈ ਜੇ ਕਰੇ ਪੰਜਾਬ ਦੀ ਟੌਪ ਬਿਊਰੋਕ੍ਰੇਸੀ ਔਰ ਟੌਪ ਪੋਲੀਟੀਕਲ ਜਮਾਤ ਦੀ ਮੇਰਾ ਖਿਆਲ ਆ ਜਿਹੜਾ ਕਰਜ਼ਾ ਪੰਜਾਬ ਦਾ ਉਹ ਇਹਨਾਂ ਦੇ ਕੋਲੋਂ ਹੀ ਪ੍ਰਾਪਤ ਕੀਤਾ ਜਾ ਸਕਦਾ ਅਗਰ ਮੇਰੀ ਕਹਾਣੀ ਚੰਗੀ ਲੱਗੀ ਕਿਉਂਕਿ ਕਹਾਣੀ ਦਾ ਸੋਰਸ ਮੈਂ ਦੱਸਣਾ ਚਾਹਣਾ ਵਿਸ਼ਵ ਪ੍ਰਸਿੱਧ ਢਾਡੀ ਜੱਥਾ ਗੁਰਪ੍ਰਤਾਪ ਸਿੰਘ ਪਦਮ ਮੈਂ ਉਹਨਾਂ ਤੋਂ ਚੱਕਿਆ ਮੈਂ ਉਹਨਾਂ ਦਾ ਫੈਨ ਵੀ ਆ ਉਹਨਾਂ ਦੀ ਗੱਲਾਂ ਸੁਣਦਾ ਉਹਨਾਂ ਦੀਆਂ ਜੋ ਉਹ ਢਾਡੀ ਵਾਰਾਂ ਗਾਉਂਦੇ ਨੇ ਢਾਡੀ ਇੱਕ ਸਾਡਾ ਸਪੀਕਿੰਗ ਹਿਸਟਰੀ ਅਗਾ ਬਤਾਉਂਦੇ ਨੇ ਤੁਹਾਨੂੰ ਇਹ ਜਾਣੂ ਕਰਵਾਉਂਦੇ ਨੇ ਇਹ ਕਹਾਣੀ ਦਾ ਸੋਰਸ ਉਥੋਂ ਉਹਨਾਂ ਦੇ YouTube ਚੈਨਲ ਦੇ ਉੱਤੇ ਪਈ ਤੁਸੀਂ ਪਾ ਸਕਦੇ ਲੇਕਿਨ ਅੱਜ ਇੱਕ ਕਹਾਣੀ ਬਿਲਕੁਲ ਭਗਵੰਤ ਮਾਨ ਤੇ ਉਹਦੇ ਸਾਥੀਆਂ ਤੇ ਟੁਕਦੀ ਮੇਰੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ